ਸਾਡੇ ਪੀਸੀਆਰ ਨੂੰ ਮੁਖਵਰੀ ਹੋਈ ਸੀ ਜਿਸ ਤੇ ਕਾਰਵਾਈ ਕਰਦੇ ਹੋਏ ਐਸਐਚਓ ਥਾਣਾ ਬਾਗਾ ਪੁਰਾਣਾ ਦੀ ਟੀਮ ਜਿਸ ਚ ਐਸਏ ਲਖਬੀਰ ਸਿੰਘ ਸੀਗੇ ਤੇ ਫੂਡ ਸੇਫਟੀ ਅਫਸਰ ਲਵਦੀਪ ਸਿੰਘ ਮੋਗਾ ਉਹ ਜੁਆਇੰਟ ਆਪਰੇਸ਼ਨ ਇਹ ਕੀਤਾ ਗਿਆ ਜਿਸ ਚ ਇੱਕ ਦੇਸੀ ਜਾਲੀ ਦੇਸੀ ਕਿਉ ਬਣਾਉਣ ਵਾਲਾ ਤੁਸੀਂ ਕਹਿ ਸਕਦੇ ਹੋ ਛੋਟਾ ਕਾਰਖਾਨਾ ਫੜਿਆ ਗਿਆ ਇਹਦੇ ਚ ਚਾਰ ਬੰਦਿਆਂ ਦੀ ਅਰੈਸਟ ਕਲ ਪਾਦਿੱਤੀ ਗਈ ਸੀ ਜਿਹੜੇ ਕਿ ਯੂਪੀ ਦੇ ਰਹਿਣ ਵਾਲੇ ਨੇ ਜਿਸ ਚ ਵਕੀਲ ਮਲਿਕ ਹੈਗਾ ਉਹਦਾ ਭਰਾ ਅਨੀਸ ਹੈਗਾ ਇਹ ਦੋਨੇ ਇਬਰਾਹਿਮ ਦੇ ਲੜਕੇ ਨੇ ਤੇ ਖਤੌਲੀ ਤਹਿਸੀਲ ਤੇ ਜ਼ਿਲ੍ਹਾ ਮੁਜ਼ਫਰਨਗਰ ਯੂਪੀ ਦੇ ਰਹਿਣ ਵਾਲੇ ਨੇ ਇੱਕ ਇਹਨਾਂ ਦੇ ਚਾਚੇ ਦਾ ਲੜਕਾ ਹੈਗਾ ਮੁਹੰਮਦ ਬਿਲਾਲ ਜਿਹੜਾ ਕਿ ਜਿਹੜਾ ਉਹ ਵੀ ਆਹੀ ਖਤੌਲੀ ਦਾ ਹੀ ਰਹਿਣ ਵਾਲਾ ਹੈ ਤੇ ਇੱਕ ਹੈਗਾ ਜਿਹੜਾ ਵਕੀਲ ਦਾ ਸਾਲਾ ਹੈਗਾ ਉਹ ਮਿਰਰ ਸਾਈਡ ਦਾ ਕਰੀਮ ਨਗਰ ਮਿਰਰ ਦਾ ਰਹਿਣਾ ਮੁਹੰਮਦ ਬਿਲਾਲ ਜਿਹੜਾ ਹੈਗਾ ਇਹਨਾਂ ਨੇ ਚਾਰਾਂ ਨੇ ਇਹਨਾਂ ਦਾ ਕੰਮ ਸੀਗਾ ਜੀ ਇਹ ਚਾਦਰਾਂ ਵੇਚਦੇ ਸੀਗੇ ਮਿਰਰ ਤੋਂ ਮੰਗਵਾ ਕੇ ਇੱਥੇ ਇਹਨਾਂ ਨੇ ਟਿਕਾਣਾ ਬਣਾ ਲਿਆ ਸੀ ਇੱਥੋਂ ਇਹ ਪਿੰਡਾਂ 'ਚ ਤੁਰ ਫਿਰ ਕੇ ਚਾਦਰਾਂ ਵੇਚਦੇ ਸੀਗੇ ਇਹਨਾਂ ਨੇ ਜਿਹੜਾ ਬਿਲਾ ਵਕੀਲ ਮਲਿਕ ਹੈਗਾ ਇਸ ਨੇ YouTube ਤੋਂ ਇਹ ਜਾਣਕਾਰੀ ਹਾਸਲ ਕੀਤੀ ਵੀ ਦੇਸੀ ਕਿਉਂ ਕਿਵੇਂ ਬਣ ਸਕਦਾ ਹੈ ਇਹ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਤੁਸੀਂ ਮੰਨ ਕੇ ਚੱਲੋ ਵੀ ਇਹ 5-6 ਮਹੀਨੇ ਦੇ ਇੱਥੇ ਰਹਿ ਰਹੇ ਆ ਪਰ 3 ਕੁ ਮਹੀਨੇ ਪਹਿਲਾਂ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਇਹਨਾਂ ਨੇ ਸਕੀਮ ਇਹ ਬਣਾਈ ਵੀ ਆਪਾਂ ਨਾਰਮਲੀ ਇਹ ਚਾਦਰ ਜਿਹੜੀ ਇੱਕ ਡਬਲ ਬੈੱਡ ਦੀ ਚਾਦਰ ਹੈ ਉਹ 500 ਰੁਪਏ ਦੀ ਵੇਚਦੇ ਸੀਗੇ ਇਹਨਾਂ ਨੇ ਇਹ ਸਕੀਮ ਬਣਾਈ ਵੀ ਆਪਾਂ 1200 ਦੀ ਚਾਦਰ ਵੇਚ ਦਿੰਨੇ ਆ ਤੇ ਨਾਲ ਇੱਕ ਘਿਓ ਦਾ ਡੱਬਾ ਫ੍ਰੀ ਵੇਚ ਦਿੰਨੇ ਆ ਉਸ ਸਕੀਮ ਤੇ ਇਹਨਾਂ ਨੇ ਰਿਟੇਲ 'ਚ ਕਿਤੇ ਵੀ ਕੋਈ ਸਾਡੇ ਨੋਟਿਚ ਨਹੀਂ ਆਇਆ ਤਫ਼ਤੀਸ਼ ਅਜੇ ਖੁੱਲੀ ਆ ਕੋਈ ਐਡੀ ਗੱਲ ਨਹੀਂ ਅਸੀਂ ਵੇਰੀਫਾਈ ਕਰਾਂਗੇ ਉਹ ਸਾਰਾ ਐਂਗਲ ਤੋਂ ਵੀ ਇਹ ਰਿਟੇਲ 'ਚ ਵੀ ਵੇਚਦੇ ਸੀ ਜਾਂ ਨਹੀਂ ਪਰ ਇਹਨਾਂ ਨੇ ਜੋ ਦੱਸਿਆ ਵੀ ਇਹਨਾਂ ਦੀਆਂ ਚਾਦਰਾਂ ਦੀ ਸੇਲ ਵਧ ਗਈ ਸੀ ਉਸ ਕਰਕੇ ਜਿਹੜੀਆਂ ਕਿ ਚਾਦਰਾਂ ਨਾਰਮਲੀ 5-6 ਦਿਹਾੜੀ ਦੀਆਂ ਵਿਕਦੀਆਂ ਸੀ ਉਹ ਦਿਹਾੜੀ ਦੀਆਂ 20-20 30-30 ਵਿਕਣ ਲੱਗੀਆਂ ਸੀ ਕਿਉਂਕਿ ਕਿ ਉਹਦੇ ਲਾਲਚ ਬੰਦੇ ਨੂੰ ਲੱਗਦਾ ਜੇ ਦੇਸੀ ਕਿ ਉਹਦਾ ਡੱਬਾ 600 ਦਾ ਮਿਨੀਮਮ ਹੈਗਾ ਜਿੱਤੇ ਪ੍ਰਾਈਸ ਲਿਖੀ ਹੋਈ ਹੈ ਇਹ ਜਿਹੜਾ ਰੌ ਮਟੀਰੀਅਲ ਹੈਗਾ ਇਹ ਦਿੱਲੀ ਸਦਰ ਬਾਜ਼ਾਰ ਤੋਂ ਲੈਂਦੇ ਸੀ ਉੱਥੇ ਦੋ ਤਰ੍ਹਾਂ ਦੇ ਇੱਕ ਸਸਤੀ ਦਾ ਬ੍ਰਾਂਡ ਦਾ ਇਹਨਾਂ ਨੇ ਡੱਬਾ ਉੱਥੋਂ ਲਿਆ ਮੰਗਾਇਆ ਸ਼ੁਰੂ ਕੀਤਾ ਇੱਕ ਜਿਹੜਾ ਸੀਗਾ ਇਹ ਰੁਦਰਾ ਨਾਂ ਦਾ ਸੀਗਾ ਤੋਂਨਾਂ ਤੇ तकरीबन ਕੀਮਤ 600 610 ਰੁਪਏ ਲਿਖੀ ਹੁੰਦੀ ਸੀਗੀ ਤੇ ਕਿਲੋ ਦੀ ਪੈਕਿੰਗ ਇਹ ਕਰਦੇ ਸੀਗੇ ਮੇਨ ਇਹਨਾਂ ਨੇ ਚਾਦਰਾਂ ਦੇ ਨਾਲ ਵੇਚਿਆ ਉਸ ਤੋਂ ਬਾਅਦ ਹੁਣ ਤਫਤੀਸ਼ ਚ ਇਹਨਾਂ ਤੋਂ ਜਦੋਂ ਪੁੱਛਿਆ ਵੀ ਇਹ ਦਾਲੜਾ ਕਿਉਂ ਕੀ ਤੋਂ ਲੈਂਦੇ ਸੀ ਤਾਂ ਉਹ ਇਹਨਾਂ ਨੇ ਦੱਸਿਆ ਜਿਹੜਾ ਉਹਨਾਂ ਦਾ ਮਕਾਨ ਮਾਲਿਕ ਹੈਗਾ ਲਖਬੀਰ ਚੰਦ ਪੁੱਤਰ ਵਕੀਲ ਚੰਦ ਉਹ ਤੋਂ ਸਾਰਾ ਇਹ ਦੇਸੀ ਕਿਉਂ ਲੈਂਦੇ ਸੀਗੇ ਅਸੀਂ ਇਸ ਗੱਲ ਤੇ ਵਿਚਾਰ ਕੀਤਾ ਵੀ ਇਹਦਾ ਰੋਲ ਹੈ ਡਾਇਰੈਕਟ ਕਿ ਨਹੀਂ ਪਰ ਜਦੋਂ ਅਸੀਂ ਵੈਰੀਫਾਈ ਕੀਤਾ ਪਹਿਲੀ ਗੱਲ ਤਾਂ ਇਹ ਚਾਰ ਬੰਦੇ ਯੂਪੀ ਦੇ ਆ ਕੇ ਇੱਥੇ ਰਹਿ ਰਹੇ ਨੇ ਇਹਨੇ ਕੋਈ ਵੈਰੀਫਿਕੇਸ਼ਨ ਨਹੀਂ ਕਰਾਈ ਅਸੀਂ ਉਹ ਗੱਲ ਦਾ ਵੀ ਕਨਸਿਡਰ ਕੀਤਾ